ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਭੈਣ ਭਰਾ ਵੀਡੀਓ ਵੇਖਦਾ, ਵੀਡੀਓ ਦੇ ਵਿੱਚ ਸਵਾਗਤ ਹੈ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ। ਤੇ ਜਦੋਂ ਵੀ ਆਪਾਂ ਤੜਕੇ ਨਿਤਨੇਮ ਕਰਦੇ ਹਾਂ, ਪਰਮਾਤਮਾ ਤੋਂ ਤੰਦਰੁਸਤੀ ਜ਼ਰੂਰ ਮੰਗਿਆ ਕਰੋ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਕ ਤੰਦਰੁਸਤੀ ਇਹੋ ਜਿਹੀ ਚੀਜ਼ ਹੈ ਜਿਹਨੂੰ ਆਪਾਂ ਮੁੱਲ ਨਹੀਂ ਖਰੀਦ ਸਕਦੇ, ਤੇ ਇਸ ਲਈ ਪਰਮਾਤਮਾ ਤੋਂ ਤੰਦਰੁਸਤੀ ਜ਼ਰੂਰ ਮੰਗਿਆ ਕਰੋ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਆਪਾਂ ਬਣਾਏ ਅੱਜ ਸੁੱਕੇ ਗੰਢੇ। ਗੰਢੇ ਤਰੀ ਵਾਲੇ, ਦੁੱਧ ਵਾਲੇ ਵੀ ਬਹੁਤ ਵਧੀਆ ਲੱਗਦੇ ਆ, ਤੇ ਅੱਜ ਆਪਾਂ ਸੁੱਕੇ ਗੰਢੇ ਬਣਾਏ ਹੈਗੇ। ਤੇ ਆਟਾ ਮੈਂ ਛਾਣ ਲਿਆ ਤੇ ਆਟਾ ਗੁੰਨਣ ਲੱਗਦੀ ਹਾਂ। ਤੇ ਆਟਾ ਆਪਾਂ ਨੂੰ ਸਿਰ ਢੱਕ ਕੇ ਹੀ ਗੁੰਨਣਾ ਚਾਹੀਦਾ ਹੈ। ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਹੁੰਦੇ ਸੀ, ਮਾੜੇ ਆਪਣਾ ਸਿਰ ਨੰਗਾ ਕਰਕੇ ਆਟਾ ਗੁੰਨਣਾ ਤੇ ਰੋਟੀ ਪਕਾਉਣੀ ਨੰਗੇ ਸਿਰ ਬੁਰਾ ਮੰਨਿਆ ਜਾਂਦਾ ਸੀ। ਤੇ ਆਟਾ ਆਪਾਂ ਨੂੰ, ਆਟਾ ਗੁੰਨਣ ਵੇਲੇ, ਰੋਟੀ ਬਣਾਉਣ ਵੇਲੇ, ਜਦੋਂ ਵੀ ਆਪਾਂ ਖਾਣਾ ਬਣਾਉਣੇ ਆ ਤਾਂ ਆਪਾਂ ਨੂੰ ਆਪਣਾ ਸਿਰ ਢੱਕਣਾ ਚਾਹੀਦਾ ਗਾ। ਲਓ ਜੀ, ਆਪਣਾ ਚੁੱਲ੍ਹੇ ਦਾ ਸਾਰਾ ਕੰਮ ਨਿਬੜ ਗਿਆ ਤੇ ਹੁਣ ਮੈਂ ਮਸ਼ੀਨ ਤੇ ਬੈਠਣ ਲੱਗੀ ਸੀਗੀ ਤੇ ਸਲਵਾਰ ਮੇਰੀ ਬਣ ਗਈ ਤੇ ਮੈਂ ਕੁੜਤੀ ਤਿਆਰ ਕਰਨੀ ਹੈ, ਜਿੱਪਰ ਤਿਆਰ ਕਰਨਾ ਹੈ। ਸਲਵਾਰ ਮੇਰੀ ਰੈਡੀ ਹੈ। ਆਪਾਂ ਨੂੰ ਘਰ ਦੇ ਕੰਮਾਂ ਦੇ ਨਾਲ ਕੋਈ ਨਾ ਕੋਈ ਕੰਮ ਨਾਲ ਜ਼ਰੂਰ ਕਰਨਾ ਚਾਹੀਦਾ, ਭਾਵੇਂ ਸਿਲਾਈ ਦਾ। ਜਿੰਨਾ ਆਪਾਂ ਬਿਜ਼ੀ ਰਹਿੰਦੇ ਹੈਗੇ, ਉਨਾ ਹੀ ਆਪਾਂ ਡਿਪਰੈਸ਼ਨ ਤੋਂ ਬਚਦੇ ਹਾਂ, ਤੇ ਜਿੰਨਾ ਆਪਾਂ ਵਿਹਲੇ ਰਹਿੰਦੇ ਹਾਂ ਤੇ ਉਨਾ ਹੀ ਆਪਾਂ ਦੁਬਾਰੇ ਦੁਬਾਰੇ ਸੋਚਦੇ ਰਹਿੰਦੇ ਹਾਂ ਤੇ ਫਿਰ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹਾਂ। ਤੇ ਆਪਣੇ ਆਪ ਨੂੰ ਵੱਧ ਤੋਂ ਵੱਧ ਬਿਜ਼ੀ ਰੱਖੋ, ਭਾਵੇਂ ਭੈਣਾਂ ਸਿਲਾਈ ਦਾ ਕੰਮ ਕਰੋ ਨਾਲ, ਭਾਵੇਂ ਕੋਈ ਹੋਰ ਕੰਮ ਕਰੋ, ਤੇ ਆਪਣੇ ਘਰੇਲੂ ਕੰਮਾਂ ਤੋਂ ਇਲਾਵਾ ਹੋਰ ਕੋਈ ਨਾ ਕੋਈ ਕੰਮ ਜ਼ਰੂਰ ਕਰੋ।